ਵੀ ਅਸੀਂ ਇਹ ਸਮਝਦੇ ਹਾਂ ਵੀ ਮੋਦੀ ਬਦਲਣ ਤੋਂ ਬਾਅਦ ਜਿਹੜਾ ਵੀ ਆਊਗਾ ਉਹ ਕੋਈ ਭਲਾ ਮਾਨਸ ਨਹੀਂ, ਉਹਨੇ ਵੀ ਡੰਗ ਇਹ ਤੋਂ ਵੱਧ ਮਾਰਨਾ। ਕਿਸੇ ਦਾ ਇਕੱਠ ਦਾ ਦਿਖਾ ਦਿਓ, ਮੋਦੀ ਦਾ ਇਕੱਠ ਇਹਦੋਂ 4 ਗੁਣਾ ਘੱਟ ਸੀ। ਕਿਸੇ ਦੇ ਇਕੱਠ ਦੇ ਵਿੱਚ ਕੋਈ ਜਾਂਦਾ ਵੀ ਹੈ? ਲੋਕ ਨਹੀਂ ਜਾਂਦੇ। ਤੁਸੀਂ ਦੇਖਿਆ ਹੋਣਾ ਪਟਿਆਲੇ ਦੀ ਰੈਲੀ ਦੇ ਵਿੱਚ 40 ਮਜ਼ਦੂਰ ਰੌਲਾ ਪਾਈ ਜਾਂਦੇ ਨੇ, ਕਹਿੰਦੇ ਕਿਲੇ ਚੌਂਕ ਦੇ ਵਿੱਚ ਸਾਨੂੰ ਲੈ ਕੇ ਗਏ ਨੇ 400 ਰੁਪਏ ਦਿਹਾੜੀ ਦੇ ਉੱਤੇ, ਅਜੇ ਤੱਕ ਸਾਨੂੰ ਦਿਹਾੜੀ ਨਹੀਂ ਦਿੱਤੀ। ਉਹ ਦਿਹਾੜੀਆਂ ਲੈ ਕੇ ਇਕੱਠ ਕਰ ਰਹੇ ਨੇ। ਦੇਖੋ, ਅੱਜ ਦਾ ਜਿਹੜਾ ਇਕੱਠ ਕੀਤਾ ਸੀ ਬਰਨਾਲੇ ਦੇ ਵਿੱਚ, ਇਹਦਾ ਨਾਂ ਲੋਕ ਸੰਗਰਾਮ ਰੈਲੀ ਰੱਖਿਆ ਸੀ। ਉਸ ਵੇਲੇ ਕਰ ਰਹੇ ਹਾਂ ਜਦੋਂ ਭਾਰਤ ਦੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਪਾਰਲੀਮਾਨੀ ਚੋਣਾਂ ਦੇ ਵਿੱਚ ਕੁੱਦੀਆਂ ਹੋਈਆਂ ਨੇ, ਵੱਖ-ਵੱਖ ਤਰ੍ਹਾਂ ਦੇ ਵਾਅਦੇ ਕਰਦੇ ਨੇ, ਇੱਕ ਦੂਜੇ ਤੇ ਦੂਸ਼ਣਬਾਜ਼ੀ ਕਰਦੀਆਂ ਨੇ। ਅਸੀਂ ਇਹ ਸਮਝਦੇ ਹਾਂ ਵੀ ਜਿਹੜਾ ਅੱਜ ਅਸੀਂ ਇਕੱਠ ਕੀਤਾ ਹੈ, ਅਸੀਂ ਇਹਨਾਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਤੁਹਾਨੂੰ 73 75 ਸਾਲ ਹੋ ਗਏ ਵੋਟਾਂ ਪਾਉਂਦਿਆਂ ਨੂੰ, ਆਹੀ ਰਾਗ, ਆਹੀ ਵਾਅਦੇ, ਐਸੇ ਤਰ੍ਹਾਂ ਦੀਆਂ ਗੱਲਾਂ, ਐਸੇ ਤਰ੍ਹਾਂ ਦੀਆਂ ਬਾਤਾਂ ਇੱਕ ਦੂਜੇ ਤੋਂ ਬਦਲ ਕੇ ਇਹੀ 500-700 ਲੋਕ ਨੇ ਜਿਹੜੇ ਵਾਰ-ਵਾਰ ਕੱਪੜੇ ਬਦਲ ਕੇ ਸੱਤਾ 'ਚ ਆਉਂਦੇ ਨੇ। ਇਹਨਾਂ ਦੀਆਂ ਉਹੀ ਵਿਕਾਸ ਦੀਆਂ ਗੱਲਾਂ, ਉਹੀ ਲੋਕਾਂ ਦੀਆਂ ਗੱਲਾਂ, ਲੋਕਾਂ ਦੀਆਂ ਛੋਟੀਆਂ-ਮੋਟੀਆਂ ਰਿਆਇਤਾਂ ਦੀਆਂ ਗੱਲਾਂ ਕਰਦੀਆਂ ਨੇ। ਇਹ ਬੁਨਿਆਦੀ ਇਸ਼ੂਆਂ ਤੋਂ ਬਹੁਤ ਪਾਸੇ ਨੇ। ਇਹਨਾਂ ਨੇ ਕਦੇ ਤੁਹਾਡਾ ਭਲਾ ਨਹੀਂ ਕਰਨਾ। ਇਹ ਕਾਰਪੋਰੇਟ ਤੇ ਪੂੰਜੀਵਾਦਾਂ ਦੇ ਹੱਥਾਂ 'ਚ ਖੇਡਦੀਆਂ ਪਾਰਟੀਆਂ ਨੇ, ਉਹਨਾਂ ਦੇ ਪੱਖ ਦੇ ਫੈਸਲੇ ਕਰਦੀਆਂ ਨੇ। ਇਸ ਕਰਕੇ ਜਿਹੜੀਆਂ ਵਿਧਾਨ ਸਭਾ ਤੇ ਪਾਰਲੀਮਾਨੀ ਹੈ, ਇਹ ਕਦੇ ਵੀ ਸਾਡੇ ਵਾਸਤੇ ਕੰਮ ਨਹੀਂ ਕਰਦੀ। ਇਹਦੇ 'ਚੋਂ ਜਿੰਨੇ ਕਾਨੂੰਨ ਬਣਦੇ ਨੇ ਉਹ ਸਾਡੇ ਕੋਲੋਂ ਕੁਛ ਨਾ ਕੁਛ ਖੋਹੰਦੇ ਆ ਤੇ ਕਾਰਪੋਰੇਟ ਦੇ ਪੱਖ ਦੇ ਵਿੱਚ ਇਹ ਖੜਦੇ ਨੇ। ਇਸ ਕਰਕੇ ਜੋ ਕੁਛ ਵੀ ਹੁਣ ਤੱਕ ਅਸੀਂ ਨੇ ਲਿਆ, ਅਸੀਂ ਸੰਘਰਸ਼ਾਂ ਦੇ ਜ਼ੋਰ ਤੇ ਲਿਆ, ਆਪਦੀ ਤਾਕਤ ਦੇ ਸਿਰ ਤੇ ਲਿਆ ਤੇ ਇਹਨਾਂ ਨਾਲ ਭਿੜ ਕੇ ਲਿਆ। ਇਸ ਕਰਕੇ ਅੱਜ ਦੇ ਇਕੱਠ ਦੇ ਵਿੱਚ ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਇਹਨਾਂ ਤੋਂ ਭਰੋਸਾ ਕਦੇ ਨਾ ਕਰੋ। ਵੋਟ ਪਰਚੀ ਨਾਲ ਤੁਹਾਡਾ ਕਲਿਆਣ ਨਹੀਂ ਹੋ ਸਕਦਾ। ਇੱਕ ਵੋਟ ਦਾ ਅਧਿਕਾਰ ਹੀ ਤੁਹਾਨੂੰ ਦਿੱਤਾ ਹੋਇਆ ਹੈ ਕਿ ਮਸ਼ੀਨ ਦਾ ਬਟਨ ਦੱਬ ਦਿਓ ਤੇ ਮਸ਼ੀਨ ਦੇ ਬਟਨ ਤੇ ਤੁਹਾਨੂੰ ਵੋਟ ਦਾ ਅਧਿਕਾਰ ਹੈ, ਸਰਕਾਰ ਬਦਲ ਸਕਦੇ ਹੋ। ਬਾਕੀ ਸਾਰੇ ਅਧਿਕਾਰ, ਵਿੱਦਿਆ ਦਾ ਅਧਿਕਾਰ, ਸਿਹਤ ਦਾ ਅਧਿਕਾਰ, ਰੁਜ਼ਗਾਰ ਦਾ ਅਧਿਕਾਰ, ਸੰਘਰਸ਼ ਕਰਨ ਦਾ ਅਧਿਕਾਰ, ਸਾਰੇ ਅਧਿਕਾਰ ਇਹਨਾਂ ਦੇ ਖੋਹੇ ਹੋਏ ਹੈ, ਸਾਰੇ ਅਧਿਕਾਰ ਇਹਨਾਂ ਦੇ ਮੁੱਠੀ 'ਚ ਲਏ ਹੋਏ ਹੈ। ਇਸ ਕਰਕੇ ਸਾਡਾ ਇਹ ਭਰੋਸਾ ਹੈ ਕਿ ਇਹਨਾਂ ਨਾਲ ਭਿੜ ਕੇ ਹੀ ਆਪਦਾ ਹੱਕ ਲਏ ਜਾ ਸਕਦੇ ਆ। ਇਸ ਕਰਕੇ ਆਹ ਜਿਹੜੀ ਤਾਕਤ ਹੈ, ਇਹ ਪਾਰਲੀਮਾਨੀ ਸਿਸਟਮ ਤੋਂ ਪਾਸੇ ਹੋ ਕੇ, ਇਹਨਾਂ ਦੇ ਜਾਲ ਤੋਂ ਪਾਸੇ ਹੋ ਕੇ ਹੀ ਇਹਨਾਂ ਨਾਲ ਲੜਾਈ ਦੇ ਕੇ ਆਪਣੀ ਮੁਕਤੀ ਦਾ ਰਾਹ ਖੋਲ ਸਕਦਾ।
ਸੰਯੁਕਤ ਕਿਸਾਨ ਮੋਰਚੇ ਨੇ ਸੱਦਾ ਦਿੱਤਾ ਜੀ ਭਾਜਪਾ ਨੂੰ ਹਰਾਉਣ ਦਾ, ਤੁਸੀਂ ਵੀ ਇੱਥੋਂ ਲੋਕਾਂ ਨੂੰ ਸੱਦਾ ਦੇ ਰਹੇ ਹੋ ਭਾਜਪਾ ਨੂੰ ਹਰਾਉਣ?
ਮੋਰਚੇ ਦਾ ਸੱਦਾ ਆਪਦੀ ਸਮਝ ਹੋ ਸਕਦੀ ਹੈ। ਸੰਯੁਕਤ ਮੋਰਚੇ ਦਾ ਸੱਦਾ ਇਹ ਹੈ, ਭਾਜਪਾ ਨੂੰ ਸਜ਼ਾ ਦਿਓ ਦਾ ਸੱਦਾ ਉਹਨਾਂ ਦਾ। ਇਹਦਾ ਮਤਲਬ ਮੋਦੀ ਸਰਕਾਰ ਇਸ ਵੇਲੇ ਸਭ ਤੋਂ ਫਾਂਸੀਵਾਦੀ, ਫਿਰਕੂ ਫਾਂਸੀਵਾਦੀ ਹਕੂਮਤ ਹੈ, ਇਹਦਾ ਜ਼ੋਰਦਾਰ ਵਿਰੋਧ ਕਰੋ। ਅਸੀਂ ਵੀ ਕਰਦੇ ਹਾਂ, ਪਰ ਸਾਡਾ ਫਰਕ ਇਹ ਹੈ ਵੀ ਅਸੀਂ ਇਹ ਸਮਝਦੇ ਹਾਂ ਵੀ ਮੋਦੀ ਬਦਲਣ ਤੋਂ ਬਾਅਦ ਜਿਹੜਾ ਵੀ ਆਊਗਾ ਉਹ ਕੋਈ ਭਲਾ ਮਾਨਸ ਨਹੀਂ, ਉਹਨੇ ਵੀ ਡੰਗ ਇਹ ਤੋਂ ਵੱਧ ਮਾਰਨਾ। ਇਸ ਕਰਕੇ ਸਾਡਾ ਜਨਤਾ ਨੂੰ ਸੁਨੇਹਾ ਇਹ ਹੈ ਕਿ ਆਪਦੀ ਤਾਕਤ ਕਮਜ਼ੋਰ ਨਾ ਕਰੋ, ਇਹਨਾਂ ਦੇ ਪਿੱਛੇ ਲੱਗ ਕੇ ਆਪਸ ਵਿੱਚ ਫੁੱਟ ਨਾ ਪਾਓ, ਆਪਦੀ ਤਾਕਤ ਮਜ਼ਬੂਤ ਕਰਕੇ ਆਉਣ ਵਾਲੀ ਜਿਹੜੀ ਸਰਕਾਰ ਹੈ ਉਹਦੇ ਨਾਲ ਟਾਕਰਾ ਕਰਨ ਵਾਸਤੇ ਤਿਆਰ ਹੋ। ਆਪਦੀ ਭੁਗਤ ਦਾ ਰਾਜ, ਆਪਦੀ ਭੁਗਤ ਦਾ ਬਣਵਾਓ। ਕਿਸਾਨਾਂ ਮਜ਼ਦੂਰਾਂ ਦੀ ਭੁਗਤ ਹੁੰਦੀ ਹੈ, ਇਹ ਸੰਘਰਸ਼ਾਂ ਦੇ ਜ਼ੋਰ ਤੇ ਹੋਣੀ ਹੈ। ਹੁਣ ਤੱਕ ਅੱਜ ਤੱਕ ਤੁਹਾਨੂੰ ਕਿਸੇ ਵੀ ਪਾਰਲੀਮਾਨੀ ਪਾਰਟੀ ਦੇ ਵਿਧਾਨ ਸਭਾ ਨੇ ਕਦੇ ਕੁਝ ਨਹੀਂ ਦਿੱਤਾ। ਇਹ ਕਾਰਪੋਰੇਟ ਪੱਖੀ ਹੈ, ਇਹਦਾ ਵਿਰੋਧ ਕਰਨ ਵਾਸਤੇ ਤਿਆਰ ਹੋ।
ਕਿਸ ਤਰ੍ਹਾਂ ਦੇਖਦੇ ਹੋ ਅੱਜ ਪੂਰੇ ਪੰਜਾਬ ਭਰ ਵਿੱਚ ਅੱਜ ਵੱਡੇ ਵੱਡੇ ਲੀਡਰ ਰੈਲੀਆਂ ਕਰ ਰਹੇ ਆ, ਤੁਸੀਂ ਵੀ ਇੱਕ ਵੱਡੀ ਰੈਲੀ ਕਰ ਰੱਖੀ ਹੈ।
ਕਿਹੜੇ ਵੱਡੇ ਲੀਡਰ? ਕਿਹਨਾਂ ਨੂੰ ਵੱਡੇ ਲੀਡਰ? ਇਹਨਾਂ ਨੂੰ ਵੱਡੇ ਪੈਸੇ ਵਾਲੇ ਵੱਡੇ ਨੇ। ਕਿਸੇ ਦਾ ਇਕੱਠ ਦਾ ਦਿਖਾ ਦਿਓ, ਮੋਦੀ ਦਾ ਇਕੱਠ ਇਹਦੋਂ 4 ਗੁਣਾ ਘੱਟ ਸੀ। ਕਿਸੇ ਦੇ ਇਕੱਠ ਦੇ ਵਿੱਚ ਕੋਈ ਜਾਂਦਾ ਵੀ ਹੈ? ਲੋਕ ਨਹੀਂ ਜਾਂਦੇ। ਤੁਸੀਂ ਦੇਖਿਆ ਹੋਣਾ ਪਟਿਆਲੇ ਦੀ ਰੈਲੀ ਦੇ ਵਿੱਚ 40 ਮਜ਼ਦੂਰ ਰੌਲਾ ਪਾਈ ਜਾਂਦੇ ਨੇ, ਕਹਿੰਦੇ ਕਿਲੇ ਚੌਂਕ ਦੇ ਵਿੱਚ ਸਾਨੂੰ ਲੈ ਕੇ ਗਏ ਨੇ 400 ਰੁਪਏ ਦਿਹਾੜੀ ਦੇ ਉੱਤੇ, ਅਜੇ ਤੱਕ ਸਾਨੂੰ ਦਿਹਾੜੀ ਨਹੀਂ ਦਿੱਤੀ। ਉਹ ਦਿਹਾੜੀਆਂ ਲੈ ਕੇ ਇਕੱਠ ਕਰ ਰਹੇ ਨੇ। ਇਹ ਪਿੰਡਾਂ 'ਚ ਵੜ ਕੇ ਤਾਂ ਦੇਖਣ, ਇਹਨਾਂ ਨੂੰ ਪਿੰਡਾਂ 'ਚ ਲੋਕ ਵੜਨ ਨਹੀਂ ਦਿੰਦੇ। ਲੋਕਾਂ ਨੂੰ ਪੂਰਾ ਭਰੋਸਾ ਹੈ ਕਿ ਇਹ ਵੋਟ ਪਾਰਟੀਆਂ ਨੇ ਜਿਹੜੀਆਂ ਇਹ ਸੱਤਾ ਤੇ ਕਬਜ਼ਾ ਕਰਨ ਦੀ ਖਾਤਰ ਸਿਰਫ ਆਉਂਦੀਆਂ ਨੇ, ਸਾਡਿਆਂ ਕੁਝ ਨਹੀਂ ਲੱਗਦੀਆਂ। ਇਹਨਾਂ ਨੇ ਅੱਜ ਤੱਕ ਸਾਥੋਂ ਖੋਹ ਕੇ ਕਾਰਪੋਰੇਟਾਂ ਦੀ ਜੇਬ 'ਚ ਪਾਇਆ, ਉਹੀ ਨੀਤੀ ਹੈ। ਇਸ ਕਰਕੇ ਇਹਨਾਂ ਦੇ ਇਕੱਠ ਘਟਦੇ ਨੇ। ਆਹ ਬਰਨਾਲੇ ਦਾ ਤੁਸੀਂ ਇਕੱਠ ਦੇਖ ਲਓ, ਬਹੁਤ ਵੱਡਾ ਇਕੱਠ, ਉਹਨਾਂ ਦੇ ਇਕੱਠਾਂ ਨਾਲੋਂ ਕਿਤੇ ਵੱਡਾ ਇਕੱਠ।
ਅੱਜ ਦੇ ਕਰਦੇ ਨਵਾਂ ਇਸ ਤੋਂ ਬਾਅਦ ਹੋਰ ਵੀ ਐਲਾਨ, ਕੋਈ ਐਲਾਨ ਹੋ ਸਕਦਾ ਅਗਲਾ?
ਐਲਾਨ ਤਾਂ ਇਹੀ ਹੈ ਵੀ ਆਪਣੀ ਤਾਕਤ ਮਜ਼ਬੂਤ ਕਰੋ। ਇਲੈਕਸ਼ਨਾਂ ਦੇ ਵਿੱਚ ਥੋੜੇ ਦਿਨ ਰਹਿ ਗਏ, ਇਲੈਕਸ਼ਨ ਆਉਣ ਤੋਂ ਬਾਅਦ ਜਿਹੜੀ ਪਾਰਟੀ ਆਉਂਦੀ ਹੈ ਉਹਦੇ ਨਾਲ ਭਿੜਨ ਵਾਸਤੇ ਤਿਆਰ ਹੋ।